ਬਾਦਿੰਦੇ ਤਾਂ ਤਾਂ ਬੇਰੇ ਬੱਚੇ ਨੇ ਆ ਕੇ ਮੈਨੂੰ ਜਿੱਦਾ ਗਿਆ ਨਾ ਪਾਪਾ ਬੂਲ ਚਾਹੀ ਮੈਂ ਆ ਕੋ ਖੜਾ ਕਰਦਾ ਬੂਲ ਸਾਰੇ ਬੰਦੇ ਮੈਂ ਤੁਹਾਡਾ ਸਾਥ ਦੇਵਾ ਤੇ ਵੀਡੀਓ ਬਣਾ ਲਿਆ ਦੇਖੋ ਜੰਨੀ ਮੰਡੀ ਰਾਣੀ ਆ ਜੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੀ ਛੱਡਿਓ ਨੇ ਅੰਲਾ ਚ ਮੈਂ ਵੀ ਵੇਚਿਆ ਜੇ ਮੈਂ ਕਹਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗੱਲ ਦੀ ਜਦੋਂ ਨਹੀਂ ਪਤਾ ਹੀ ਵੇਚ ਦਿੱਤਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ ਜਿਵੇਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇ ਇਹਨੂੰ ਵੀ ਰੰਗ ਅੱਜ ਤੱਕ ਅਸਲ ਵੀਸਾ ਨੂੰ ਮਿਲ ਨਹੀਂ ਦਿੱਤੀ ਹੈ ਕੋਈ ਨਾਲ ਸਿਰ ਤੇ ਦੂਰੀ ਨਹੀਂ ਸਕੀ ਚਲੋ ਅਸਲ ਜਿੱਤੇਰਾ ਮਹੀਨਾ ਜ਼ਰੂਰ ਆਓ ਬੋਲਦੇ ਨਹੀਂ ਜਰੂਰ ਆਉਂਦੇ ਕਿਹਾ ਦੇ ਤੁਸੀਂ ਆਪਣੇ ਘਰਲੇ ਆ ਕੋਈ ਇੱਕ ਪੌਜੀ ਇੱਕ ਮੋੜ ਦੇਖੇ ਪੌਣੇ ਕਿ ਸਾਨੂੰ ਸਾਰਾ ਪਤਾ ਰਾਣਾ ਬੰਦਾ ਤੇਰੇ ਸਾਹਮਣੇ ਬੋਲੀ ਬੋਲ ਲਾ ਲੇਂਗਾ ਪਛੋਂ ਚੱਲ ਆਓ ਇੱਕ ਈ ਗੱਲ ਲੱਗਦਾ ਸੀ ਤਾਹ ਦੇਹਾਜ ਜੀ ਚੈੱਕ ਕਰ ਲੈਨੇ ਆ ਮੇਰਾ ਫਾਇਦਾ ਹੁੰਦਾ ਤੇ ਕੋਈ ਸ਼ਹਿਰ ਦੇ ਤੁਹਾਡਾ ਵੀ ਸੱਚ ਬੰਦਾ ਜੇ ਤੁਹਾਨੂੰ ਪਤਾ ਤੇ ਦੱਸੋ ਤੁਹਾਨੂੰ ਸਿਆਣੇ ਨੇ ਕੁੱਦ ਮਾਰਨੀ ਚੱਲੋ ਕੋਈ ਹੋਰ ਇਨੀ ਐਸਾ ਦੇ ਕੋਲ ਤੁਹਾਨੂੰ ਸਾਰਾ ਪਤਾ ਹੈਗਾ ਤੁਸੀਂ ਸਭੀ ਆਂ ਮੈਂ ਮੈਨੂੰ ਗਿਆਨ ਬੜੀ ਲੋ ਇਨਫਾਰਮੈਂਸ਼ਨ ਦੱਸੋ ਤੁਸੀਂ ਪਤਾ ਭੇਜੋ ਨਹੀਂ ਇਹ ਮੈਨੂੰ ਨਹੀਂ ਪਤਾ ਲੱਗਦਾ ਤੁਹਾਨੂੰ ਪਤਾ ਨਹੀਂ ਪਤਾ ਤੁਹਾਨੂੰ ਪਤਾ ਤੁਸੀਂ ਦੱਸੋ ਗਾਲੋ ਇੰਤਿਆਰ ਕਰ ਦਿਆ ਆ ਦਿਓ ਤੋ ਗਾਲ ਬੁਣਾਈ ਜੀ ਦੀਆ ਕਿ ਇਹ ਬੋਲੀ ਕਾਬੂ ਲਾ ਪੋੜਸੋ ਮੈਂ ਡਿਕੂ ਸਾਰੇ ਕੰਮਾਂ ਨੂੰ ਪੁੱਛਦੇ ਨਹੀਂ ਹੁੰਦੇ ਦੇਖੋ ਜਿਹੜੇ ਸਾਰੇ ਲੋਕਾਂ ਕੋਲ ਨਹੀਂ ਹੈ ਕਿ ਉਹਨਾਂ ਦੇ ਵੀ ਹੁੰਦੇ ਆ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਆ ਤੁਹਾਨੂੰ ਦੱਸੋ ਕਿ ਤਸਵੀਰਾਂ ਯਾਦ ਤੁਹਾਨੂੰ ਕੋਠਿਆਂ ਦਾ ਤੁਸੀਂ ਜਾ ਕੇ ਚੈਕਿੰਗ ਕਰੋ ਜੀ ਹਾਂ ਹੋ ਜਾਨਾ ਜੀ ਜਿੱਲਾ ਦੇ ਕੋਠੇ ਦੇ ਦੱਸੋ ਜਿੱਥਾ ਗੁੱਡੀ ਜਾਂਦੀ ਹੈ ਹੋਰ ਇਹਦੇ ਤੇ ਗੱਲ ਹੋਣਾ ਚਾਹੁੰਦਾ ਕਿ ਇਹ ਕੌਣ ਕਿਹਦੇ ਦੇ ਹੈ ਅਸੀਂ ਤੁਹਾਨੂੰ ਪੁੱਛ ਰਹੇ ਹਾਂ ਕਿ ਸੋਹਣੇ ਜੀ ਯਾਦ ਨਹੀਂ ਨੂੰ ਪੁੱਛ ਪਾਜੀ ਹਾਂਜੀ ਸਰ ਯਾਦ ਨਹੀਂ ਆਉਂਦਾ ਗਿਆਨ ਨਹੀਂ ਬਿਲਕੁਲ ਇਹਨੂੰ ਕੋਲੋਂ ਕਿਹਦਾ ਨਾਮ ਜਿਹੜਾ ਲੋਕਾਂ ਨੂੰ ਪੁੱਛੀਏ ਕਿ ਇਹ ਕੀ ਹੈ ਕੀ ਗੱਲ ਹੈ ਜੀ ਸਰ ਉਹ ਇਹ ਨਹੀਂ ਚਾਉਂਦੇ ਦੱਸੋ ਅਸੀਂ ਕਿਤੇ ਨਹੀਂ ਜਾਂਦੇ ਅਸੀਂ ਚੈੱਕ ਕਰ ਲੇਗੇ ਸਰ ਇਹ ਤੁਹਾਡੀ ਜਾਣ ਦੀ ਗੱਲ ਕੀਤੀ ਨਹੀਂ ਹੈ ਤੇ ਬੇਨਤੀ ਕੀਤੀ ਐਸਐਸਵੀ ਸਾਹਿਬ ਨੂੰ ਮੈਂ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਹੈ ਕਮਿਊਨਿਟੀ ਆਰ ਉਦੋਂ ਵੀ ਬੇਨਤੀ ਕੀਤੀ ਐਸਐਸਵੀ ਸਾਹਿਬ ਨੂੰ ਕਿ ਸਰ ਬਟਾਲੇ ਦੇ ਘਟੂ ਬਹੁਤ ਵਿਕ ਰਿਆ ਜੀ ਅੱਜ ਵੀ ਵਿਕ ਰਿਆ ਅਗਰ ਤੁਸੀਂ ਕਹਿੰਦੇ ਵੀ ਉਹ ਵੇਖੋ ਅੱਜ ਵੀ ਜੇਕਰ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਨਹੀਂ ਆਈ ਉਹ ਤੁਹਾਨੂੰ ਲੱਗਦਾ ਗੱਟੂ ਨਹੀਂ ਵੇਚ ਰਿਆ ਆਪਾਂ ਡਰੋਨ ਚਲਾਈਏ ਸ਼ਹਿਰ 'ਚ ਪ੍ਰੈਸ਼ਰ ਹੀ ਹੁੰਦਾ ਵੇਖੋ ਇੰਨੀ ਮੋਰਸ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ ਜੀ ਕਹੇ ਕਹੀਏ ਸੀ ਨਾ ਸਰ ਦੇਖੋ ਮੇਰੀ ਮੇਰੀ ਬਸੰਦ 10 ਉਹਨੇ ਮਾਤਾ ਨਹੀਂ ਕਿ ਤੁਸੀਂ ਵੀਡੀਓ ਪਾਈ ਆ ਤੇ ਸ਼ਰੇਆ ਵਿਖ ਰਿਹਾ ਸਰ ਜੇ ਨਹੀਂ ਵਿਖ ਰਿਹਾ ਭਾਈ ਤਾ ਡਰੋਨ ਚਲਾ ਦੀਨੇ ਲੋਕਾਂ ਦੇ ਘਰਾਂ ਚ ਘਟੂ ਨੇ ਉਹ ਵੀ ਚਲੋ ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ ਸਰ 11 ਮਹਲੇ ਚਲ ਜਓ ਸ਼ਰੇਆ ਘਟੂ ਵਿਖ ਰਿਹਾ ਠਾਣਾ ਚਿੱਡੀ ਦੇ ਬਾਅਦ ਚਲੋ ਸਰ ਦੱਸੋ ਮੈਨੂੰ ਕੋਈ ਸੀ ਨੌਕਰੀ ਦਿਓ ਮੈਂ ਵੇਖਿਓ ਵੜ ਕੇ ਰਾਂਦਾ ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ 10 ਦਿਨ ਮੈਨੂੰ ਦਿਓ ਤੇ ਕੁਰਸੀ ਦੇ ਭਾਵੇਂ ਨਾ ਘਟੂ ਰੋਕ ਕੇ ਤਾ ਵਗਦਾ ਗੱਲ ਕਰਿਓ ਦੇਖੋ ਇਹ ਮੈਂ ਤੁਹਾਨੂੰ ਨਹੀਂ ਕੱਲੇ ਬਸਰ ਦੇਖੋ ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਬੜੀ ਕਰ ਚੁੱਕਾ ਪਿਛਲੇ ਸਾਲ ਹਿਮਾਂਚਲ ਅਗਰਵਾਦੀ ਡੀਸੀ ਸੀ ਇੱਥੇ بڑے ਪੱਤਰਕਾਰ ਅਗੇ ਨੇ ਪੱਤਰਕਾਰ ਤੁਹਾਡੀ ਵੀਡੀਓ ਅੱਜ ਵੀ ਦੇਖਨੇ ਹੋਣਗੇ ਸਾਮਣੇ ਖਬਰ ਲਾਈ ਅੱਡੇ ਚੱਲ ਪਏ ਦੋ ਰਾਣਾਂ ਵਾਲੇ ਐਂ ਕਿਉਂ ਨਹੀਂ ਚੱਲੇ ਕਿਉਂਕਿ ਗੱਟੂ ਵੇਚ ਰਿਹਾ ਕਿਹੜੇ ਆਮ ਬਟਾਲੇ ਸ਼ਹਿਰ ਦੇ ਸਰ ਘਟੂ ਵੇਖ ਲਿਆ ਤੁਸੀਂ ਸਾਨੂੰ ਤੋਂ ਦੱਸ ਦਿਓ ਜੇ ਕਿਹੜਾ ਵੇਖ ਰਿਹਾ ਸਰ ਗੱਲ ਨਹੀਂ ਸੰਦੇ ਮੈਂ ਤੁਹਾਨੂੰ ਕਿਦੋਂ ਦੱਸਾਂਗਾ ਮੈਨੂੰ ਦੱਸੋ ਤਾਂ ਦਾ ਠਾੜਾ ਸਿਟੀ ਦੇ ਸਾਹਮਣੇ ਗਲੀਆ ਸਾਰਾ ਅੰਦਰ ਸਾਰੇ ਜਿਹੇ ਗੰਦੇ ਆ ਅੰਦਰ ਸਾਰੇ ਜਿਹੇ ਗੰਦੇ ਨਾਲੇ ਸਿਟੀ ਦੇ ਬਾਹਰ ਉਹਨੂੰ ਦੱਸੋ ਕਿਹੜਾ ਹਿੱਜਾ ਹੈ ਸਰ ਮੈਂ ਨਾਂ ਮੇਰੇ ਮੇਰੇ ਮੂੰਹ ਤੋਂ ਨਾਂ ਲੈਣ ਦਿਓ ਤੁਹਾਨੂੰ ਨਹੀਂ ਬਣਾ ਦੱਸੋ ਵੀ ਨਹੀਂ ਪਤਾ ਪੰਜ ਤੱਕ ਪੁੱਛਣਾ ਲੈ ਦੱਸੋ ਹੈ ਕੋਈ ਗੱਲ ਸਰ ਦੇਖੋ ਮੈਂ ਇੱਥੇ ਇੱਕ ਮਿੰਟ ਇੱਥੇ ਪਬਲਿਕ ਆਂਦੀ ਆ ਘਟੂ ਵੇਖਲਾ ਵੀ ਜਿੰਨਾ ਤੁਹਾਨੂੰ ਪਤਾ ਹੈ ਤੁਸੀਂ ਦੱਸਣ ਚ ਕੀ ਹੈ ਜੇ ਅਜੀ ਲੋਕੀ ਦੱਜੀ ਆ ਕੇ ਬੋਝ 1400 ਕਿਲੋ ਇਨਰੂ ਗੇਟੋਂ ਲੈ ਕੇ ਆਏ ਸਰ ਜਿਹੜੇ ਉੱਥੇ ਦੁਕਾਨਦਾਰ ਹੈ ਰੈਡੀमेड ਵਾਲਾ ਵੇਚਣ ਡਿਆ ਨਾਈ ਵੇਚਣ ਡਿਆ ਤੇ ਦੋਦੀ ਵੇਚਣ ਡਿਆ ਸਾਰੀ ਦੁਨੀਆ ਉਧਰ ਵੇਚਣ ਡਈ ਹੈ ਅਗਰ ਅਸਾਚੇ ਸਾਹਿਬ ਮੇਰੇ ਮੂੰਹ ਨਾ ਜ਼ਰੂਰੀ ਕਾ ਬੋਲਣ ਦੀ ਬਜਾਏ ਜੇ ਤੁਹਾਨੂੰ ਨਾ ਨਹੀਂ ਬਣੇ ਇਹ ਸ਼ਬਦ ਗੱਲ ਆ ਤੁਹਾਨੂੰ ਸਭ ਮੈਨੂੰ ਜਿਆਦਾ ਵੱਡਾ ਕੋਣ ਕੋਣ ਵੇਚ ਰਿਹਾ ਪੁੱਛ ਰਹੇ ਆ ਜੀ ਉਹ ਨਹੀਂ ਸਰ ਇਹ ਛੱਡੋ ਗੱਲ ਨੂੰ ਇਹ ਸਿਰਫ ਮੈਨੂੰ ਹਾਸ ਕਰਨ ਦਿਓ ਕਿ ਪਬਲਿਕ ਬੋਲੇ ਨਾ ਪਬਲਿਕ ਕਿਉਂ ਨਾ ਬੋਲੇ ਪਬਲਿਕ ਦਾ ਰਾਈਟ ਆ ਬੋਲਣਾ ਅੱਜ ਗਲਤ ਹੋ ਗਿਆ ਤੁਸੀਂ ਚਲੋ ਚਲੋ ਮੈਂ ਮੰਨ ਲਿਆ ਐਸੋ ਵੀ ਸਾਨੂੰ ਚੈਲੰਜ ਕਰਨਾ ਉਹਨਾਂ ਕੋ ਜੇ ਨਹੀਂ ਕੱਟੂ ਵੀ ਕਹਿੰਦੇ ਸਟੇਟਮੈਂਟ ਦੇ ਮੇਰੇ ਬਣਾ ਲੈ ਕੱਟੂ ਨਹੀਂ ਲਿਆ ਸਟੇਟਮੈਂਟ ਦੇਣ ਸਰ ਮੈਂ ਦੇਖੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ ਮੈਂ ਵੀਡੀਓ ਕਿਉਂ ਭਾਈ ਸਰ ਮੇਰੀ ਵੇਖੋ ਮੈਂ ਇੱਕ ਮਿੰਟ ਸਰ ਦੇਖੋ ਮੈਂ ਵੀਡੀਓ ਭਾਈ ਮੈਂ ਆਪ ਜੀ ਇੱਕ ਬੇਨਤੀ ਕੀਤੀ ਮੈਂ ਇੱਕ ਬੇਨਤੀ ਕੀਤੀ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਮੇਰੇ ਵੀਡੀਓ ਦੇ ਅਗਰ ਪੁਲਿਸ ਨੂੰ ਇੰਨਾ ਔਖਾ ਹੈ ਸਾਹਮਣਿਆਂ ਸਟੇਟ ਵਰਦੀ ਨੇ ਅਸਰ ਵੀ ਸਾਥ ਕਿ ਮੇਰੇ ਬਟਾਲੇ ਦੇ ਗੱਟੂ 10 20 ਨਹੀਂ ਵਿਖਿਆ ਇਹ ਤਾਂ ਤੁਹਾਨੂੰ ਪੁੱਛਣਾ ਨਹੀਂ ਦੱਸੋ ਕਿ ਕਿੱਥੇ ਲੱਗਣ ਚਾਹੀਏ ਅਰੇ ਐਸੀ ਤਰ੍ਹਾਂ ਹੀ ਆਪਾਂ ਨਸ਼ੇ 'ਚ ਵੀ ਦੇਖਦੇ ਸਫੇਦ ਹੋ ਜੀਏ ਨਾ ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ ਮੈਨੂੰ ਦੱਸੋ ਤੀ ਨਹੀਂ ਲੋਕਾਂ ਨੇ ਕੋਲ ਜਾਣ ਦੀ ਬਜਾਏ ਤੇ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਾਸ ਕਰਨਾ ਆ ਕੇ ਬਲਕਿ ਨੂੰ ਪੁੱਛਣ ਆਏ ਆ ਸਰ ਇਹ ਪੁੱਛਣਾ ਨਹੀਂ ਹੁੰਦਾ ਪੁੱਛਣ ਮਾਤੇ ਅਸਦਦੀ ਸਾਹਿਬ ਮੈਨੂੰ ਫੋਨ ਕਰਦੇ ਕੋਲ ਲੈ ਚਾਓ ਜਰਾ ਇੱਕ ਮਿੰਟ ਦੁਕਾਨ ਤੇ ਆਓ ਮੈਨੂੰ ਦੋ ਪੀ ਜਾਓ ਅਸੀਂ ਚੱਲ ਕੇ ਆਏ ਉਹ ਨਹੀਂ ਸਰ 100 ਬੰਦਾ ਪੁਲਿਸਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ ਸਾਲੇ ਬਾਜ਼ਾਰ ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸ ਲੈ ਨੂੰ ਕੁੰਝ ਕਿਹਾ ਉਹ ਬੰਦਾ ਕਿਹੜਾ ਆ ਗਿਆ ਤੁਸੀਂ ਤੇ ਡਰਾਂਦੇ ਹੋ ਕਿ ਪਬਲਿਕ ਦਾ ਸਾਥ ਹੀ ਨਾ ਦੇਵੇ ਉਹ ਨਹੀਂ ਸਰ ਇਦਾਂ ਨਹੀਂ ਹੁੰਦਾ ਅਗਰ ਤੁਹਾਡੀ ਵਿਲਿੰਗ ਪਾਵਰ ਹੈ ਕੀ ਨਾ ਵਿਲਿੰਗ ਪਾਵਰ ਦੱਸੋ ਸਾਨੂੰ ਅਸੀਂ ਜਾਵਾਂ ਸਰ ਜੇ ਵਿਲਿੰਗ ਪਾਵਰ ਤੁਹਾਡੇ ਜੀ ਹੈ ਕੀ ਨਾ ਤੁਹਾਡੇ ਠਾਣੇ ਸਿਟੀ ਦੇ ਸਾਹਮਣੇ ਗਲੀ ਦੇ ਚੱਕਰ ਮਾਰ ਲਓ ਕਿਹੜੀ ਗਲੀ ਛੜਿਆਣਾ ਮੱਲਾ ਸ਼ਰੀਆ ਆ ਮੋਤੇ ਗੱਟੂ ਰੱਖ ਕੇ ਵੇ ਚੰਡੇ ਮੈਂ ਕਿਹਾ ਸਰਦ ਨਹੀਂ ਪਾਉਂਦੇ ਸੀ ਤੂੰ ਇਹ ਮਿੰਡੀ ਮਾਣ ਆ ਕੇ ਕਿ ਤੂੰ ਕੋਈ ਵੀਡੀਓ ਪਾਈ ਕਿ ਤੇਰੀ ਜੁਰਤ ਕਿਦਾ ਵੀ ਵੀਡੀਓ ਪਾ ਦੇ ਤੂੰ ਇਹ ਮੈਨੂੰ ਇਹ ਕਰਨ ਦੇ ਹੋ ਇਹ ਤੂੰ ਆਪਣੇ ਮੂਹਰੇ ਕਰੀ ਜਾਂਦਾ ਸਰ ਬਿਲਕੁਲ ਨਹੀਂ ਸਰ ਬਿਲਕੁਲ ਦੇਖੋ ਇਹ ਆ ਸ਼ਾ ਮੈਂ ਕਾਹ ਦਿਨਾਂ ਜੀ ਬੰਦ ਕਰਾ ਕੇ ਬੰਦਾ ਲਾਂਗਾ ਜੇਕਰ ਤੁਸੀਂ ਸਾਥ ਦਿਓ ਤਾਂ ਦੇਖੇ ਕੋ ਬੋਲੇ ਕਿਦਾਂ ਤੂੰ ਜਿਹੜਾ ਬੋਲਦੇ ਉਹਨੂੰ ਨਾਪ ਲੈਂਦੇ ਹੋ ਕਿ ਲੈ ਵੀ ਤੂੰ ਕੋ ਬੋਲੇ ਆ ਸਰ ਦੇਖੋ ਜੇ ਨਹੀਂ ਸਰ ਦੇਖੋ ਤੁਹਾਨੂੰ ਲੱਗਦਾ ਗੱਟੂ ਨਹੀਂ ਲਗਿਆ ਮੇਰਾ ਟੂ ਦਾ ਵਨ ਕੁਐਸਚਨ ਹੈ ਤੁਹਾਨੂੰ ਮੈਂ ਤੁਹਾਨੂੰ ਪੁੱਛਦਾ ਮੈਨੂੰ ਦੱਸੋ ਕਿਹੜਾ ਵੇਚਦਾ ਦੱਸੋ ਸਰ ਤੁਹਾਨੂੰ ਲੱਗਦਾ ਨਹੀਂ ਲਗਿਆ ਇੱਕ ਮਿੰਟ ਸਰ ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾ ਲੈ ਮੈਂ ਕਿਹਨਾ ਦੱਸੋ ਕਿਹੜਾ ਵੇਚਦਾ ਖੜਾ ਨਹੀਂ ਵਿਕਿਆ ਕਿ ਨਹੀਂ ਵਿਕਿਆ ਅਸੀਂ ਕੱਲ ਨਹੀਂ ਖੜੇ ਕਿਹੜੇ ਵੜੇ ਸਰ ਚਾਰ ਗੱਟੂ ਵੜ ਲੋ ਕੇ 400 ਪੇਟੀ ਜਿੱਥੇ ਬਿਟਾੜੇ ਦੀ ਕਹਿੰਦੀ ਅੱਜ ਦੀ ਏਟੀ ਨਹੀਂ ਜੀ ਆਪਾਂ ਨਹੀਂ ਇੰਨੀ ਨਾਲੋ ਆਪਾਂ ਜੁਣਿ ਚ ਲਿਖ ਕੇ ਦੇ ਦਿਓ ਕੀ ਲਿਖ ਕੇ ਰਮਾਂਗੇ ਬੋਲ ਕੇ ਮੇਰਾ ਬੋਲ ਲਿਆ ਨੋ ਸਰ ਬੋਲਿਆ ਜਿਆਦਾ ساری ਦੁਨੀਆ ਕੇ ਬੋਲਣ ਗਿਆ ਮੈਂ ਸੀਐਮ ਸਾਹਿਬ ਨੂੰ ਵੀ ਘੁਆ ਰਾਈਂਗੇ ਮੈਂ ਪੀਐਮ ਸਾਹਿਬ ਨੂੰ ਵੀ ਘੁਆ ਰਾਈਂਗੇ ਮੈਂ ਘੁਆ ਰਾਂ ਤੇ ਮੈਂ ਮੈਂ ਚਾਹ ਮੇਰੇ ਦੋਸਤ ਦਾ ਘਰ ਵੱਡਿਆ ਕੇ ਬੜਾਇਆ ਕੁ ਮੇਰਾ ਇਹ ਤੇ ਕਿਹੜਾ ਬੋਸ ਵਾਲਾ ਗਿਆ ਅਜੋਨੇ ਕਹੇ ਬਕੈਰੀ ਨੂੰ ਨੁਥਰਾ ਸਾਹਿਬ ਇੱਕ ਪਲੇਟ ਲਈ ਨੁਥਰਾ ਸਾਹਿਬ ਇੱਕ ਮਿੰਟ ਆਇਓ ਇੱਕ ਮਿੰਟ ਨੁਥਰਾ ਸਾਹਿਬ ਤੁਸੀਂ ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਆਲੀ ਕੀਤੀ ਹੈਂ ਜੀ ਗਲਾ ਵੱਡਿਆ ਕਿ ਉਹ ਬੰਦੇ ਦਾ ਜੇ ਮਾਣਾ ਜਿਆਦਾ ਵੱਡੇ ਨਾ ਮਰਦਾ ਕਿ ਨਾ ਮਰਦਾ ਉਹਦੇ ਚ ਕਿਦਾਂ ਆ ਕੇ ਬਟਾਲੀ ਦੀ ਵੀ ਕਿ ਨਹੀਂ ਗਈ ਕੰਦੀ ਤੂੰ ਤੁਸੀਂ ਤਾਂ ਦੀ ਸਟੇਟਮੈਂਟ ਹੈ ਸਰ ਨਹੀਂ ਵਿਕਿਆ ਸਰ ਤਾਂ ਮੈਂ ਮਾਫੀ ਮੰਗ ਲੇਲਾ ਭਾਜੀ ਤਾ ਦਿੱਸੇ ਮੈਨਾਂ ਗੱਟੂ ਨਹੀਂ ਵਿਗਿਆ ਦੇਖੋ ਪਤਾ ਕੀ ਹੈ ਅਰੇ ਮੇਰੇ ਮੈਂ ਤੁਹਾਡਾ ਸਾਥ ਦੇਣ ਵਾਸਤੇ ਬੈਠਾ ਹਾਂ ਤੋ ਇੱਕ ਮਿੰਟ ਹੈ ਕਿਵੇਂ ਦੋ ਸਾਰਾ ਦੇ ਅਸੀਂ ਸਾਰਾ ਰਾਹ ਤੇ ਆਏ ਇੰਦਾ ਸਾਰਾ ਕੀ ਦਾ ਸਾਰੇ ਇਹ 100 ਮੰਨਾਂ ਲਿਆ ਕੇ ਮੇਰੀ ਦੁਕਾਨ ਦੇ ਬਾਹਰ ਲਾਦਦਾ ਕਿ ਤੂੰ ਬੋਲੇ ਇੱਕ ਤਾਂ ਤੇਰੀ ਯੁਰਤ ਕਿਦਾ ਮੈਂ ਬੋਲਣ ਦੀ ਐਸ ਐ ਸਾਦ ਹੈ ਲੈ ਸਰ ਇਹ ਨਹੀਂ ਗੱਲਾਂ ਹੁੰਦੀਆਂ ਤੁਹਾਨੂੰ ਸੋਕੋ ਮੈਨੂੰ ਇਨਕਰੇਜ ਕਰਨਾ ਚਾਹੀਦਾ ਖੋਸੋ ਜੀ ਐਪਰੀਸ਼ੀਏਟ ਕਰਨੀ ਆ ਕੋਈ ਬੋਲੀਓ ਇੱਥੇ ਤਾਂ ਕਹਿੰਦੇ 10 ਬੰਦੇ ਹੋਰ ਆਣ ਆ ਦੇਖਿਓ ਆ 10 ਦਿਨ 2 ਦਿਨ ਹੋਰ ਰੁਕ ਜਾਓ ਇੱਥੇ ਦੇਖੋ ਜਿੰਨੇ ਮੰਦਿਰ ਆਣੀਆਂ ਗੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੀ ਛੱਡਿਓ ਨੇ ਉਹਨਾਂ ਜੋ ਮੈਂ ਵੀ ਵੇਚਿਆ ਜੇ ਮੈਂ ਕਹਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗੱਲ ਹੀ ਕੀ ਡੋ ਜਦੋਂ ਨਹੀਂ ਪਤਾ ਹੀ ਵੇਚ ਦਿੰਦਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੰਦਾ ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇ ਇਹਨੂੰ ਵੀ ਰੰਡਿਆ ਤੂੰ ਉਤੋਂ ਮੇਰੇ 100 ਬੰਦਾ ਮੇਂ ਲਗਾ ਦੇ ਲਿਆ ਕੇ ਘਲਾਟੇ ਯਾਰ ਹਾਜਾ ਤੂੰ ਇੰਡੀਟੈਂਸ ਭਾਈ ਕਿਉਂ ਅਸੀਂ ਇਹ ਕਹਿੰਦੇ ਆ ਜੀ ਚੰਗੀ ਗੱਲ ਆ ਜਿਹੜਾ ਤੁਸੀਂ ਕੰਮ ਕਰਦਾ ਵਧੀਆ ਕੀਤਾ ਸਾਡੇ ਸਰ ਦੇਖੋ ਆਪਾਂ ਇੱਕ ਚੀਜ਼ ਜਾਣੀ ਆ ਤੁਸੀਂ ਸਾਥ ਦਿਓ ਅਸੀਂ ਤੁਹਾਡੇ ਨਾਲ ਸਾਥ ਦਈਏ ਇੱਥੇ ਬਾਹਰ ਖਲੋ ਜਾਓ ਮੇਰੇ ਕੋ ਇੱਥੇ ਬੈਗ ਦੇ ਬੈਗ ਕਰਦੀ ਐ ਕਿਉਂ ਬਾਹਰ ਗਿਆ ਇਹਨੇ ਘਟੂਣਾ ਹੁਣ ਮੈਂ ਦੁਕਾਨਦਾਰ ਦਾ ਨਾਲਵਾ ਤੁਹਾਨੂੰ ਵੀ ਤਾਂ ਪਤਾ ਹੀ ਹੈ ਕੀ ਤੁਹਾਨੂੰ ਸਾਥ ਲੈਣ ਵਾਸਤੇ ਆਈ ਆ ਅਸੀਂ ਤੁਹਾਨੂੰ ਸਰ ਤੁਸੀਂ ਤੇ ਡਰਾਣ ਆਏ ਹੋ ਮੈਂ 2 ਮਿੰਟ ਉਧਰਲੀ ਦੁਕਾਨ ਤੇ ਗਿਆ ਮੇਰੀ ਲੇਬਰ ਨਹੀਂ ਮੈਨੂੰ ਪਾਪਾ ਪੁਲਸ ਆ ਗਈ ਮੇਰਾ ਬੱਚਾ ਆ ਕੇ ਡਰ ਗਿਆ ਪਾਪਾ ਪੁਲਸ ਆ ਗਈ ਪੁਲਸ ਆ ਗਈ ਕੀ ਹੋ ਗਿਆ ਮੈਂ ਗੁਨਾਹ ਕਰਦਾ ਕੋਈ ਲੈ ਦੱਸੋ ਤੁਸੀਂ ਤੇ ਡਰਾ ਹੀ ਦਿੱਤਾ ਬੱਚੇ ਤਾਂ ਡਰਾਤੇ ਨਹੀਂ ਮੈਂ ਤੁਹਾਡਾ ਸਾਥ ਦੇਣ ਆ ਤੇ ਵੀਡੀਓ ਬਾਈ ਤੇ ਲੈ ਵੀ ਜੇ ਬਟਾਲੇ ਦੇ ਸਾਰੇ ਦੇਖੋ 1 ਮਿੰਟ ਖਿੰਡ ਕੇ ਖਿੰਦੀ ਸਾਰੇ ਜੇ ਤੁਹਾਡੇ ਪੁਲਸਾਂ ਨੇ ਡਿਊਟੀ ਪੀਸੀਆਰ ਕਰਦੇ ਉਹਦਾ ਜਲਾ ਵੱਡੇ ਜਾਂ ਤੁਹਾਨੂੰ ਦੁੱਖ ਨਹੀਂ ਹੋਏ ਦੁੱਖ ਸਾਰਿਆਂ ਦਾ ਹੀ ਦੇ ਜੇ ਮੈਨੂੰ ਦੇਖੋ ਗਿਆ ਤਾਂ ਮੈਨੂੰ ਲਾਉ ਦੇਣਾ ਨਾ ਨਹੀਂ ਬ੍ਰਾਉਂਡ ਨਹੀਂ ਆਏ ਵੀਰ ਮੇਰੇ ਆਏ ਤਾਂ ਪੁੱਛਣਾ ਸਰ ਬੱਸ ਜੇ ਸਾਨੂੰ ਨਹੀਂ ਸਰ ਇੱਥੇ ਆਰਾਮ ਲਾ ਤੁਹਾਨੂੰ ਕਿਉਂ ਨਹੀਂ ਬਣਾ ਸਰ ਕੀ ਗੱਲ ਹੈ ਸਰ ਦੇਖੋ ਇਹ ਕਾਦੀ ਟੀਵੀ ਗੰਡਿਆ ਜੀ ਆਰਾਮ ਲਾ ਬੱਸ ਹਾਂ ਨਾ ਜੇ ਇੱਕੋ ਮੈਂ ਐਸਐਸਪੀ ਸਾਹਿਬ ਨਾਲ ਕੈਮਰਾ ਜਾ ਕੇ ਮੈਂ ਬੇਨਤੀ ਕਰਨਾ ਐਸਐਸਪੀ ਸਾਹਿਬ ਅਗਰ ਤੁਸੀਂ ਸੀਰੀਅਸ ਹੋ ਕੋਠਿਆਂ ਨੇ ਛਾਪੇ ਮਾਰੋ ਨਾ ਵੀ ਇਹ ਟੀ ਗੁੱਡੀ ਕਬੂਲ ਹੈ ਸਾਨੂੰ ਗੁੱਡੀ ਕਬੂਲ ਨਾ ਵਿੱਚ ਨਹੀਂ ਪਰ ਲੋਕਾਂ ਦੇ ਗਲੇ ਵੱਢਣੇ ਕਬੂਲ ਨਹੀਂ ਜੇ ਅਗੇ ਅੱਜ ਤੁਹਾਨੂੰ ਇੱਕ ਬੇਨਤੀ ਕਰਨ ਦੇ ਹੱਥ ਜੋੜ ਕੇ ਕਰਨ ਦੇ ਜੇ ਕਿ ਜੇਲ੍ਹ ਲੋਕਾਂ ਨੂੰ ਬਚਾਣਾ ਲੋਕਾਂ ਦੀਆਂ ਜਾਨਾਂ ਬਚਾਣੀਆਂ ਬਾਹਰ ਉਹਨਾਂ ਦੇ ਇੰਤਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਪਿਆ ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜਾਦਾ ਮੁਸਲਮਾਨ ਜੇ ਪਰ ਤੁਹਾਡੇ ਕੋ ਕੋਈ ਧਾਰ ਨਹੀਂ ਜਿਨ੍ਹਾਂ ਦੀ ਬੱਚਾ ਦਰਜ ਕਰ ਸਕੋ ਮੈਂ ਤੁਹਾਡੇ ਮਾਦਮ ਦਾ ਆਪਣੇ ਬਟਾਲੇ ਦੇ ਐਮਬਲੈਂਸਾਂ ਤੋਂ ਵੀ ਕਹਿੰਦਾ ਕਿ ਅਗਰ ਤੁਸੀਂ ਵੀ ਸੰਜੀਦਾ ਹੋ ਨਾ ਆਹ ਬਾਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਨਿਕਲਿਆ ਸਾਰਾ ਗੱਟੂ ਵੇਚ ਗਿਆ ਤੁਹਾਡੀ ਲੋਕਾਂ ਦੀ ਸ਼ਾਮਾਂ ਵੀ ਵੇਚ ਰਿਹਾ ਜੇ ਆਪਾਂ ਇੰਨੀ એનર્ਜੀ ਵੇਸਟ ਕਰਨ ਦੇ ਕੀ ਹੋਇਆ ਤੁਹਾਡੀ ਜਗ੍ਹਾ ਤੋਂ ਬਿਲਕੁਲ ਸਾਈਡ ਨਹੀਂ ਤੇ ਬੜੀ ਬਹਿਸ ਚੱਲੇਗੀ ਸਰ ਬਹਿਸ ਨਹੀਂ ਚੱਲ ਰਹੀ ਹੀ ਦੇਖੋ ਕੱਲ ਇੱਕ ਮੇਰੇ ਕੋ ਕਸਟਮਰ ਆਇਆ ਮੈਂ ਉਹਨੂੰ ਪਲਾਸਟਿਕ ਦੀ ਡੋਰ ਛਡਾ ਕੇ ਦੂਜੀ ਡੋਰ ਦੇਣ ਲਿਆ ਸੀਗਾ ਉਹਦੇ ਨਾਲ ਹੀ ਇੱਕ ਕਸਟਮਰ ਆ ਗਿਆ ਉਹ ਪਾਜੀ ਛੱਡੋ ਐ ਕੀ ਲੈਣਾ ਤੇ ਜਿਹੜੂਗੇ ਠਟਿਆਰਾ ਮੱਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਡਿਆ ਬਾ ਉੱਥੇ ਚੱਲਨੇ ਉੱਥੇ ਲੈਣੇ ਚੱਲ ਕੇ ਹਾਨੂੰ ਸਰ ਦੇਖੋ ਅਸੀਂ ਵੀ ਦੁਕਾਨ ਖੋਲ ਕੇ ਬੈਠੀਆਂ ਜੀ ਇਹ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡਿਏ ਮੈਨੂੰ ਉਸ ਲਈ ਇੰਨਾ ਕੀ ਗੁੱਸਾ ਆਇਆ ਮੈਂ ਵੀਡੀਓ ਇੱਕ ਬਣਾਈ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੇ ਗੁਹਾਰ ਲਗਾਈ ਕਿ ਡੀਸੀ ਸਾਹਿਬ ਮੈਂ ਤੁਹਾਡੇਗੇ ਹੱਥ ਜੋੜ ਕੇ ਬੇਨਤੀ ਕਰਨਾ ਹੈ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵੇਚ ਰਹੀ ਆ ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਆ ਇਹ ਕਹੋਗੇ ਜੀ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦਿਆ ਉਹ ਵੇਚ ਸਕਦੇ ਆ ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂਗਾ ਇਹ ਵੀ ਡੋਰ ਨਾਲ ਵੇਚੀਏ ਅੱਜ ਮੈਂ ਹੋਨੇ ਆਪਣੀ ਦੂਜੀ ਦੁਕਾਨ ਤੇ ਗਿਆ ਸੀਗਾ ਮੈਨੂੰ ਉਧਰ ਮੇਰਾ ਬੱਚਾ ਹੀ ਆ ਅਸਨਾ ਦੇਣ ਗਿਆ ਰੋਂਦਾ ਪਿਆ ਦੇਖੋ ਕਿ ਇਸ ਤਰ੍ਹਾਂ ਹਰ ਰਾਤ ਪੁਲਿਸ ਇੱਕ ਬੰਨੇ ਸਾਥ ਮੰਗਦੀ ਆ ਤੇ ਇੱਕ ਬੰਨੇ ਡਰਾਉਂਦੀ ਆ ਸੌਦਬਦ ਬੰਦਾ ਲੈ ਕੇ ਐਸਐਸਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰਾਸ ਕਰਨਵਾਦੇ ਕਿ ਤੇਰੀ ਜੁਰਤ ਕਿੰਨਾ ਪਈ ਤੂੰ ਵੀਡੀਓ ਬਾਨਦੀ ਮੇਰੇ ਤੇ ਜੁਰਤ ਹੈ ਕੀ ਐ ਮੈਂ ਜੁਰਤ ਦਿਖਾਵਾਂਗਾ ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ ਅੱਗੋਂ ਵੀ ਪਾਵਾਂਗਾ ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ 1 ਮਿੰਟ ਦਾ ਕੰਮ ਹੈ ਬੰਦ ਕਰਨਾ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ ਤੇ ਨਹੀਂ ਗੱਟੂ ਵਿਦਿਆ ਐਸਐਸਬੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਿਅਮ ਤੋਂ ਵੀ ਕਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ ਮੈਂ ਰੋਕਿਆ ਬਟਾਲੇ ਦੇ ਗੱਟੂ ਵਿਕਣ ਤੋਂ ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਣੇ ਆ ਡਰੋਨ ਨਾਲ ਚੱਕਰ ਲਗਾਣੇ ਆ ਜੇ ਲੋਕਾਂ ਦੇ ਘਰਾਂ 'ਚ ਗੱਟੂ ਆ ਗਿਆ ਤਾਂ ਮਤਲਬ ਇਹ ਕਿੱਥੋਂ ਆਇਆ ਫਿਰ ਤੇ ਐਸਪੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ ਕੀ ਕਿੱਥੇ ਗੱਲ ਹੋਈ ਕਿਉਂ ਚੱਲ ਗਈ ਸਰ ਪੁਲਿਸ ਨੇ ਮੈਨੂੰ ਗੁਨਾਹਦਬਾਜੀ ਕੀਤਾ ਨਹੀਂ ਹੈ ਮੇਰੇ ਕੋਲ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਆ ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਮੈਂ ਗੁਨਾਹ ਕਰਦਾ ਵੀਡੀਓ ਪਾਣਾ ਸਰ ਮੇਕੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਕ ਦਿਨ ਤੇ ਚਲੋ ਲੋੜੀ ਆ 10 ਦਿਨ ਦੀ ਖੇਡ ਆ ਸਾਰੀ ਪਰ ਨਸ਼ਾ ਜਿਹੜਾ ਬੜਾ ਲੰਮਾ ਚੱਲ ਰਿਹਾ ਜੇਕਰ ਕੋਈ ਕੇਸ ਦਾ ਸਾਥ ਦਿੰਦਾ ਪੁਲਿਸ ਦਾ ਤਾਂ 100 150 ਬੰਦਾ ਲਿਆ ਕੇ ਉਹਨੂੰ ਤੇ ਹਰਾਸ ਕਰੋਗੇ ਤਾਂ ਨਾਲ ਸਾਥ ਕੌਣ ਦੇਗਾ ਅਗਰ ਐਸਐਸਪੀ ਸਾਹਮਣੇ ਮੇਰੇ ਕੋਲ ਪੁੱਛਣਾ ਆਏਗਾ ਕਿਥੇ ਬਿਕਰੇ ਆਵਾ ਮੈਨੂੰ ਆਪਣੇ ਦਫਤਰ ਬੁਲਾਉਂਦੇ ਹਜੇ ਵੀ ਬੁਲਾਉਣ ਮੇਰਾ ਨੰਬਰ ਨੋਟ ਕਰ ਲੈਣ ਕਿਸੇ ਪ੍ਰੈਸ ਵਾਲੇ ਕੋਲ ਲੈਣ ਕਿਸੇ ਕੋਲ ਲੈ ਲੈ ਮੇਰਾ ਨੰਬਰ ਸਭ ਕੋਲ ਆ ਗਿਆ ਮੇਰੀ ਆਈਡੀ ਤੇ ਮੈਸੇਜ ਕਰਦੇ ਮੈਨੂੰ ਬੁਲਾਉਣ ਆਪਣੇ ਕੋਲ ਬੁਲਾਉਣ ਪਿਆਰ ਨਾ ਮੈਨੂੰ ਪੁੱਛੋ ਇਹ ਥੋੜੀ ਗੱਲ ਕਿ ਤੁਸੀਂ ਐਡਾ 100 150 ਬੰਦਾ ਐਸਐਸਬੀ ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ ਮੈਂ ਡਰਨ ਵਾਲਿਆਂ ਚ ਨਹੀਂ ਐ ਪਰਚਾ ਕਰ ਲੋਗੇ ਕਰ ਲੋ ਕੀ ਹੋ ਜਾਏਗਾ ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਤੇ ਪਰ ਮੈਂ ਤੁਹਾਡੇਗੇ ਫਿਰ ਬੇਨਤੀ ਕਰਾਂਗਾ ਐਸਐਸਬੀ ਸਾਹਿਬ ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ ਚ ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਹਾਂਗਾ ਪਰ ਮੈਂ ਅੱਜ ਫਿਰ ਕਹਿੰਨਾ ਹੈ ਗੱਟੂ ਰੋਕ ਲਓ ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼ ਅੱਜ ਇੱਕ ਸਰਚ ਕੀਤੀ ਗਈ ਕਿਤੇ ਕਿਤੇ ਵੱਲੋਂ ਸਰਚ ਕੀਤੀ ਗਈ ਕੀ ਮਿਲਿਆ ਮਾਂ ਜੋਗ ਐਸਐਸਪੀ ਸਾਹਿਬ ਬਟਾਰਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੰਚਾਰਜ ਸਪੈਸ਼ਲ ਬ੍ਰਾਂਚ ਨੂੰ ਨਾਲ ਲੈ ਕੇ ਚਾਈਨਾ ਰੋਡ ਦੇ ਗੱਟੂਆਂ ਦੇ ਸਬੰਧ ਚ ਸੱਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਰੱਖਵਾ ਖੇਰੀਏ ਦੇ ਵਿੱਚ ਸ਼ਹਿਰ ਦੇ ਥਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਜੋ ਕਿ ਜਿਹੜੀ ਚਾਈਨਾ ਰੋਡ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ ਕੀ ਕੀ ਕਾਮਯਾਬੀ ਮਿਲੀ ਅੱਜ ਤੱਕ ਅੱਜ ਤੱਕ ਕੋਈ ਕਾਮਯਾਬੀ ਨਹੀਂ ਮਿਲੀ ਜੀ ਫਿਲਹਾਲ ਸਰਚ ਜਿਹੜੀ ਆ ਉਹ ਜਾਰੀ ਆ ਜਿੰਨਾ ਚਿਰ ਕੋ ਕਾਮਯਾਬੀ ਨਹੀਂ ਹੁੰਦੀ ਇਹ ਸਰਚ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਦਿਨਾਂ। ਇੱਕ ਕਿਸਾਨ ਤੇ ਤੁਸੀਂ ਗਏ ਤਾਲ ਤੋਂ ਡਾ ਸਟਾਪ ਗਿਆ ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ। ਉਸ ਦਾ ਕਹਿਣਾ ਸੀ ਕਿ ਅੱਜ ਕੋਲ ਡਰਾਉਨ ਆਏ ਆ ਪੁਲਿਸ ਧਮਕਾਉਣ ਆਈ ਆ ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਕਟੂ ਵਿਕਦਾ ਪਿਆ। ਇਹਦੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸੱਟਣਾ ਸਾਂਝੀ ਕਰ ਦਿਓ ਜੇ ਤੁਸੀਂ ਮੋਤਪਾਰ ਦੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਤਪਾਰ ਆਦਮੀਆਂ ਦੇ ਵਿੱਚ ਆਉਂਦੇ ਜੇ ਤੇ ਤੇ ਸਾਨੂੰ ਸਹਿਯੋਗ ਦਿੱਤਾ ਜਾਵੇ। ਜਨਾਦਰ ਪਬਲਿਕ ਸਾਜੋ ਜੋ ਕੋ ਪੁਲਸ ਨੂੰ ਨਹੀਂ ਦਿੰਦੀ ਉਹਨਾਂ ਚਰ ਕੱਲੀ ਪੁਲਸ ਦਾ ਜੋ ਵੀ ਹੈ ਤੁਹਾਡੇ ਸਾਹਮਣੇ ਆ ਤੁਹਾਨੂੰ ਲੈ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਕੋ ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਡੋਰ ਆ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ ਨਾ ਖਰੀਦੀ ਜਾਵੇ ਨਾ ਵੇਚੀ ਜਾਵੇ ਬੇਸਿਕਲੀ ਇਹ ਤਾਂ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ ਇਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ ਜਾਨਵਰਾਂ ਨੂੰ ਹੈਗਾ ਜਿਹੜੇ ਹਵਾ ਚੋੜਦੇ ਆ ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ ਉਹਨਾਂ ਦੇ ਵੀ ਸੱਟ ਲੱਗਦੀ ਆ ਉਹਦੇ ਨਾਲ ਕੱਟ ਲੱਗਦੇ ਆ